ਇਸ ਵਕਤ ਅਸੀਂ ਜ਼ਿਲ੍ਹਾ ਬਠਿੰਡਾ ਦੇ ਜਿਹੜਾ ਸਾਡਾ ਬੀਕੇਯੂ ਸਿੱਧੂਪੁਰ ਦੇ ਸੂਬਾ ਜ਼ਿਲ੍ਹਾ ਜਨਰਲ ਸਕੱਤਰ ਨੇ ਰੇਸ਼ਮ ਸਿੰਘ ਯਾਤਰੀ, ਇਹ 19 ਮਾਰਚ ਨੂੰ ਜਿਹੜੀ ਪੁਲਿਸ ਕਹਿ ਰਹੀ ਹੈ ਵੀ ਕਿਸਾਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਕਿਸਾਨਾਂ ਨੂੰ ਸਮਾਨ ਵਾਪਸ ਕਰਤਾ ਹੈ, ਉਹ ਸਾਰੀ ਸਥਿਤੀ ਸਾਹਮਣੇ ਹੈ। ਤਾਂ ਜਿਹੇ ਜਿਹੀਆਂ ਉਹਨਾਂ ਨੇ ਇੱਥੇ ਖਿੱਚ ਧੂਹ ਕੀਤੀ ਹੈ, ਡਾਂਗਾਂ ਮਾਰੀਆਂ ਨੇ, ਗੋਡੇ ਮਾਰੇ ਨੇ, ਜਿਹੜੀ ਡਿਸਕ 'ਚ ਸਮੱਸਿਆ ਆਈ ਹੈ, ਡਾਕਟਰਾਂ ਮੁਤਾਬਕ ਹਜੇ ਵੀ ਠੀਕ ਨਹੀਂ। ਤਾਂ ਉਹ ਸਾਰੀਆਂ ਸਥਿਤੀਆਂ ਨੂੰ ਵੇਖ ਕੇ ਜਦੋਂ ਤੋਂ ਅਸੀਂ ਸਾਡੇ ਦੋਨੇ ਫੋਰਮਾਂ ਦੇ ਆਗੂ ਜੇਲ੍ਹ ਤੋਂ ਬਾਹਰ ਆਏ ਆ, ਇੱਕ ਸਾਡਾ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਬਾਹਰ ਆਗੂ ਸੀ, ਪ੍ਰੋਗਰਾਮ ਦਿੱਤੇ ਗਏ ਸੀਗੇ, ਉਹ ਬੜਾ ਭੁਲੇਖਾ ਪੈ ਰਿਹਾ ਵੀ ਉਹ ਪ੍ਰੋਗਰਾਮ ਹੋਣਗੇ ਕਿ ਨਹੀਂ ਹੋਣਗੇ। ਸਾਡੇ ਦੋਨੇ ਫੋਰਮਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।